ਸੋ ਇਸ ਸਮੇਂ ਜੱਲੂਪੁਰ ਖੇੜਾ ਵਿਖੇ ਖੜੇ ਆ, ਭਾਈ amritpal singh ਹੋਰਾਂ ਦੀ ਦਾਦੀ ਜੀ vote ਦਾ ਜੋ ਅਧਿਕਾਰ ਹੈ ਉਸ ਨੂੰ ਵਰਤ ਕੇ ਬਾਹਰ ਆਏ ਆ। ਜਦੋਂ ਤੁਸੀਂ ਸੁਣਿਆ ਵੀ ਤੁਹਾਨੂੰ ਪਤਾ ਲੱਗਿਆ ਵੀ amritpal singh ਹੋਰੀ ਵੋਟਾਂ 'ਚ ਖੜ ਗਏ ਜੀ, ਫਿਰ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆਇਆ ਤੁਹਾਡੇ?
ਉਹ ਸਤਿਗੁਰੂ ਖਿਆਲ ਲਿਆਇਆ, ਉਹਨੂੰ ਹੀ ਪਤਾ, ਮੈਨੂੰ ਤਾਂ ਕੁਛ ਨਹੀਂ ਪੁੱਤ ਪਤਾ। ਮੈਂ ਤਾਂ ਨਹੀਂ ਸ਼ੁਕਰ ਉਹਦੀ ਘੜੀ ਨੂੰ, ਜੋ ਮਾਲਕ ਕਰਦਾ ਚੰਗਾ ਹੀ ਕਰਦਾ। ਉਹ ਤੇ ਆਂਦੇ ਪੁੱਤ ਏਜੰਸੀਆਂ ਨੇ ਘੱਲਿਆ ਬੰਦਾ, ਉਹਦੀ ਦਾਦੀ ਵੀ ਏਜੰਸੀਆਂ ਨੇ ਘੱਲੀ ਹੈ। ਇਹ ਤਾਂ ਹੁਣ ਸਾਨੂੰ ਪਤਾ ਵੀ ਏਜੰਸੀਆਂ ਦੇ ਆ ਕੇ ਪੁੱਤ ਸਾਡੇ ਮੰਨਿਆ ਘਰ ਦੇ ਜੰਮੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ, ਇਹਦੇ ਵਾਹਿਗੁਰੂ ਜਾਣਦਾ ਸੱਚੇ ਪਾਤਸ਼ਾਹ।
ਜਦੋਂ ਜੀ ਭਾਈ amritpal singh ਹੋਰਾਂ ਨੂੰ ਜੇਲ੍ਹ ਹੋ ਜਾਂਦੀ ਹੈ ਜੀ, ਭੇਜ ਦਿੰਦੇ, ਉਦੋਂ ਤੁਹਾਨੂੰ ਨਿਰਾਸ਼ਾ ਵੀ ਹੋਈ ਸੀ?
ਨਹੀਂ, ਨਿਰਾਸ਼ੀ ਕਾਹਦੀ ਆ, ਉਹਦਾ ਹੁਕਮ ਹੋ ਜੇ।
ਤੁਸੀਂ ਪਰ ਇੱਕ ਵਾਰੀ ਕਿਹਾ ਸੀ ਕਿ ਜਦੋਂ amritpal singh ਨੇ ਕੇਸ ਕਤਲ ਕਰਾਏ ਸੀ, ਮੈਨੂੰ ਬੜਾ ਗੁੱਸਾ ਆਇਆ ਸੀ।
ਬੜੇ ਛਿੱਤਰ ਮਾਰੇ ਪੁੱਤ ਮੈਂ, ਬਹੁਤ ਮਾਰੇ। ਮੇਰੇ ਪੁੱਤ ਨੇ ਨਹੀਂ ਸਾਥ, ਮੂੰਹ ਹੀ ਨਹੀਂ ਤਾਂ ਕੀਤਾ। ਮੈਂ ਦੇਣ ਹੀ ਨਹੀਂ ਦੇ ਸਕਦੀ ਪੁੱਤ, ਮੈਂ ਆਪਣੇ ਨਗਰ ਦਾ ਦੇਣ ਨਹੀਂ ਦੇ ਸਕਦੀ, ਜਿੱਦਾਂ ਮੇਰੇ ਨਗਰ ਨੇ ਮੇਰਾ ਸਾਥ ਦਿੱਤਾ, ਜੋ ਜਨਤਾ ਨੇ ਸਾਥ ਦਿੱਤਾ।
ਸੋ ਇਸ ਸਮੇਂ ਜੱਲੂਪੁਰ ਖੇੜਾ ਵਿਖੇ ਖੜੇ ਆ, ਭਾਈ amritpal singh ਹੋਰਾਂ ਦੀ ਦਾਦੀ ਜੀ vote ਦਾ ਜੋ ਅਧਿਕਾਰ ਹੈ ਉਸ ਨੂੰ ਵਰਤ ਕੇ ਬਾਹਰ ਆਏ ਆ। ਸੋ ਘਰ ਜਾਣ ਦੇ ਲਈ
ਇਹ ਜਾਂਦੇ ਗੱਡੀ ਹੈਗੀ ਪਰਲੀ।
ਗੱਡੀ ਲੈ ਕੇ ਆਏ ਆ। ਸੋ ਇਸ ਪਿੰਡ ਦੇ ਵਿੱਚ ਕਾਫੀ ਸਵੇਰ ਤੋਂ ਹੀ ਜੋ ਲੋਕ ਉਤਸ਼ਾਹ ਦੇ ਨਾਲ VOTING ਕਰਨ ਦੇ ਲਈ ਪਹੁੰਚੇ ਹੋਏ ਸੀ। ਦੱਸਿਆ ਜਾ ਰਿਹਾ ਕਿ 5 ਵਜੇ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਸੀ ਜੱਲੂਪੁਰ ਖੇੜੇ ਦੇ ਵਿੱਚ, ਤੇ ਜਿੱਥੇ 800-900 vote ਹੈ ਤੇ ਵੱਡੀ ਗੱਲ ਆਖੀ ਜਾ ਰਹੀ ਹੈ ਕਿ ਵੱਡੀ vote ਜਿਹੜੀ ਹੈਗੀ ਆ ਉਹ ਭੁਗਤੇਗੀ ਤੇ 100% ਤੱਕ vote ਪਾਉਣ ਦੀ ਗੱਲ ਆਖੀ ਜਾ ਰਹੀ ਆ। ਮਾਤਾ ਜੀ, ਕਿਵੇਂ ਦੇਖਦੇ ਹੋ, ਪਾਇਆ ਜੀ vote?
ਪਾਏ ਜੀ।
ਕੀ ਲੱਗਦਾ ਜੀ, ਬੜਾ ਉਤਸ਼ਾਹ ਬਣਿਆ ਹੋਇਆ, ਬੜਾ ਮਾਹੌਲ ਬਣਿਆ ਹੋਇਆ ਜੀ, ਸਾਰਿਆਂ ਦੀ ਨਿਗਾਹਾਂ ਹੀ ਖਡੂਰ ਸਾਹਿਬ 'ਚ ਲੱਗੀਆਂ ਹੋਈਆਂ।
ਚਲੋ ਉਹਨੂੰ ਅਕਾਲ ਪੁਰਖ ਨੂੰ ਪਤਾ ਵਾ ਜਾਂ ਜਨਤਾ ਨੂੰ ਪਤਾ ਵਾ, ਆਪਾਂ ਨੂੰ ਤਾਂ ਕੋਈ ਪਤਾ ਨਹੀਂ ਇਸ ਗੱਲ ਦਾ, ਕਾਹਦੀ ਰਚਨਾ ਰਚਾਈ ਸਤਿਗੁਰ ਨੇ।
ਜਦੋਂ ਤੁਸੀਂ ਸੁਣਿਆ ਵੀ ਤੁਹਾਨੂੰ ਪਤਾ ਲੱਗਿਆ ਵੀ amritpal singh ਹੋਰੀ ਵੋਟਾਂ 'ਚ ਖੜ ਗਏ ਜੀ, ਫਿਰ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆਇਆ ਤੁਹਾਡੇ?
ਉਹ ਸਤਿਗੁਰੂ ਖਿਆਲ ਲਿਆਇਆ, ਉਹਨੂੰ ਹੀ ਪਤਾ, ਮੈਨੂੰ ਤਾਂ ਕੁਛ ਨਹੀਂ ਪੁੱਤ ਪਤਾ। ਮੈਂ ਤਾਂ ਨਹੀਂ ਸ਼ੁਕਰ ਉਹਦੀ ਘੜੀ ਨੂੰ, ਜੋ ਮਾਲਕ ਕਰਦਾ ਚੰਗਾ ਹੀ ਕਰਦਾ। ਹਾਂ, ਬੜੀ ਕਿਰਪਾ ਉਹਦੀ ਸੱਚੇ ਪਾਤਸ਼ਾਹ ਦੀ, ਆਪਾਂ ਕੌਣ ਕਰਨ ਵਾਲੇ ਹਾਂ।
ਪਰ ਵੱਡੇ ਵੱਡੇ ਪੁਰਾਣੇ ਲੀਡਰ ਹੈ ਜੀ, ਉਹਨਾਂ ਲੀਡਰਾਂ ਦੇ ਵਿੱਚ amritpal singh ਦਾ ਖੜ ਜਾਣਾ, ਤੇ ਉਹ ਸਾਰੇ ਕਹਿੰਦੇ ਅਸੀਂ ਬਹੁਤ ਪੁਰਾਣੇ ਆ, ਸਾਡੇ ਬੜੇ ਤਜਰਬੇਕਾਰ ਹੈ ਜੀ, ਅਸੀਂ ਤਾਂ ਜੀ।
ਉਹ ਤੇ ਆਂਦੇ ਪੁੱਤ ਏਜੰਸੀਆਂ ਨੇ ਘੱਲਿਆ ਬੰਦਾ, ਉਹਦੀ ਦਾਦੀ ਵੀ ਏਜੰਸੀਆਂ ਨੇ ਘੱਲੀ ਹੈ। ਇਹ ਤਾਂ ਹੁਣ ਸਾਨੂੰ ਪਤਾ ਵੀ ਏਜੰਸੀਆਂ ਦੇ ਆ ਕੇ ਪੁੱਤ ਸਾਡੇ ਮੰਨਿਆ ਘਰ ਦੇ ਜੰਮੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ, ਇਹਦੇ ਵਾਹਿਗੁਰੂ ਜਾਣਦਾ ਸੱਚੇ ਪਾਤਸ਼ਾਹ।
ਤੁਹਾਡੇ ਪਿੰਡ ਦੀਆਂ ਤੁਹਾਡੀਆਂ ਹਾਣੀ ਬਜ਼ੁਰਗ ਜਿਹੜੀ ਬੀਬੀਆਂ, ਉਹ ਤੁਹਾਡੇ ਕੋਲ ਆਈਆਂ ਚੱਲ ਕੇ ਫਿਰ ਜਦੋਂ
ਕੋਈ ਗੱਲ ਨਹੀਂ ਕਰਨ ਵਾਲੀ, ਮੈਂ ਦੇਣ ਹੀ ਨਹੀਂ ਦੇ ਸਕਦੀ ਪੁੱਤ ਮੈਂ ਆਪਣੇ ਨਗਰ ਦਾ ਦੇਣ ਨਹੀਂ ਦੇ ਸਕਦੀ। ਜਿੱਦਾਂ ਮੇਰੇ ਨਗਰ ਨੇ ਮੇਰਾ ਸਾਥ ਦਿੱਤਾ, ਜੋ ਜਨਤਾ ਨੇ ਸਾਥ ਦਿੱਤਾ, ਉਹਦੀ ਕਿਰਪਾ ਵਾ, ਉਹ ਹੀ ਕਰ ਸਕਦਾ, ਆਪਾਂ ਬੰਦਾ ਨਹੀਂ ਕੋਈ ਕੁਛ ਕਰ ਸਕਦਾ।
ਜਦੋਂ ਜੀ ਭਾਈ amritpal singh ਉਹਨਾਂ ਨੂੰ ਜੇਲ੍ਹ ਹੋ ਜਾਂਦੀ ਹੈ ਜੀ, ਭੇਜ ਦਿੰਦੇ, ਉਦੋਂ ਤੁਹਾਨੂੰ ਨਿਰਾਸ਼ਾ ਵੀ ਹੋਈ ਸੀ ਕੁਛ?
ਨਹੀਂ, ਨਿਰਾਸ਼ੀ ਕਾਹਦੀ ਆ, ਉਹਦਾ ਹੁਕਮ ਵਾ ਜੇ, ਉਹਦਾ ਹੁਕਮ ਮੰਨਣਾ ਚਾਹੀਦਾ ਨਾ ਸਤਿਗੁਰ ਦਾ। ਜੇ ਤਾਂ ਫਿਰ ਨਿਰਾਸ਼ੇ ਹੋਣ ਲੱਗਦੇ ਫਿਰ ਇੱਥੋਂ ਤੱਕ ਪਹੁੰਚਦੇ ਹਾਂ ਅਸੀਂ? ਨਿਰਾਸ਼ੇ ਨਹੀਂ ਅਸੀਂ ਹੋਏ। ਉਹ ਹੁਕਮ ਉਹਦਾ ਮੰਨਿਆ ਸਤਿਗੁਰ ਦਾ, ਜੋ ਉਹਨੇ ਚਲਾਇਆ, ਜੋ ਉਹਨੇ ਕੀਤਾ, ਚੰਗਾ ਹੀ ਕੀਤਾ, ਸਾਰੇ ਕੰਮ ਚੰਗੇ।
ਵਿਰੋਧੀ ਇਲਜ਼ਾਮ ਵੀ ਬੜੇ ਲਾ ਰਹੇ ਜੀ, ਹੁਣ ਵੀ ਲਾ ਰਹੇ।
ਫਿਰ ਕਿਹੜੀ ਕੋਈ ਗੱਲ, ਇਹ ਉਹਨਾਂ ਨੂੰ ਪਤਾ ਸੱਚੇ ਪਾਤਸ਼ਾਹ ਨੂੰ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਨਾ ਸਾਡਾ ਕੋਈ ਵਿਰੋਧੀ ਪੁੱਤ, ਨਾ ਹੀ ਕਿਸੇ ਨਾਲ ਵਿਰੋਧ ਕਰਦੇ।
ਹੁਣ ਵੀ ਜੋ ਸੰਗਤ ਦਾ ਫੈਸਲਾ ਰਹੇਗਾ ਉਹ ਵੀ ਪ੍ਰਮਾਤਮਾ ਤੇ ਛੱਡਿਆ।
ਹਾਂ, ਉਹਦੇ ਤੇ ਛੱਡਿਆ ਸਭ ਕੁਛ, ਉਹਦੇ ਤੇ ਹੀ। ਉਹ ਅਕਾਲ ਪੁਰਖ ਨੇ ਕਰਨਾ ਜੋ ਕੁਛ ਕਰਨਾ, ਉਹਦੀ ਦੇਣ ਵਾ। ਅੰਮ੍ਰਿਤਪਾਲ ਮੇਰਾ ਥੋੜ੍ਹਾ ਵਾ, ਉਹ ਅੰਮ੍ਰਿਤਪਾਲ ਤੁਹਾਡਾ ਵੀ ਆ।
ਤੁਸੀਂ ਪਰ ਇੱਕ ਵਾਰੀ ਕਿਹਾ ਸੀ ਕਿ ਜਦੋਂ amritpal singh ਨੇ ਕੇਸ ਕਤਲ ਕਰਾਏ ਸੀ, ਮੈਨੂੰ ਬੜਾ ਗੁੱਸਾ ਆਇਆ ਸੀ।
ਬੜੇ ਛਿੱਤਰ ਮਾਰੇ ਪੁੱਤ ਮੈਂ, ਬਹੁਤ ਮਾਰੇ। ਮੇਰੇ ਪੁੱਤ ਨੇ ਨਹੀਂ ਸਾਥ, ਮੂੰਹ ਹੀ ਨਹੀਂ ਤਾਂ ਕੀਤਾ ਇੱਦਾਂ ਦਾ। ਮੇਰੇ ਪੁੱਤ ਸਰਵਣ ਵਾਜੇ ਪੁੱਛਣ ਦੀ ਕੋਈ ਗੱਲ ਨਹੀਂ ਕਰਨੀ।
ਪਰ ਜਦੋਂ ਹੁਣ ਫਿਰ ਅੰਮ੍ਰਿਤ ਛਕਾਇਆ ਲੋਕਾਂ ਨੂੰ, ਆਪ ਅੰਮ੍ਰਿਤ ਛਕਿਆ, ਫਿਰ ਖੁਸ਼ੀ ਕਿੱਦਾਂ ਦੀ ਹੋਈ ਤੁਹਾਨੂੰ?
ਅਸੀਂ ਤਾਂ ਪਹਿਲੋਂ ਦੇ ਛਕੇ ਅੰਮ੍ਰਿਤ, ਸਾਨੂੰ ਪਹਿਲੋਂ ਦੀ ਖੁਸ਼ੀ ਸੀ ਅੰਮ੍ਰਿਤ ਦੀ। ਅਸੀਂ ਉਹਦੇ ਸਾਡਾ ਗੁਰੂ ਹੀ, ਉਹਨੇ ਸਾਨੂੰ ਜਾਚ ਦੱਸੀ ਸੀ। ਅਸੀਂ ਤੇ ਮੈਨੂੰ ਤਾਂ 25-30 ਸਾਲ ਹੋ ਗਏ ਸੀ ਅੰਮ੍ਰਿਤ ਛਕੇ ਨੂੰ ਸਾਨੂੰ ਤੇ। ਅਸੀਂ ਕਿਤੇ ਅੱਜ ਅੰਮ੍ਰਿਤ ਆਇਆ ਤੇ ਹੁਣ ਆਇਆ ਤੇ ਉਹਨੇ ਤੇ ਹੁਣ ਛਕਾਏ ਲੋਕਾਂ ਨੇ। ਅਸੀਂ ਤੇ ਪਹਿਲੋਂ ਦੇ ਛਕੇ ਸਾਰੇ ਪਰਿਵਾਰ ਨੇ।
ਜਦੋਂ ਫਿਰ ਤੁਹਾਡੇ ਪੋਤਰੇ ਨੇ ਕੇਸ ਕਤਲ ਕਰਵਾਏ ਸੀ, ਉਸ ਤੋਂ ਬਾਅਦ ਫਿਰ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ ਜੀ ਫਿਰ।
ਮੁੜ ਕੇ ਬਣਿਆ ਪੁੱਤ, ਉੱਥੇ ਜਾ ਕੇ ਬਣਿਆ। ਇੱਥੋਂ ਤੱਕ ਉਦੋਂ ਉਹਦੇ ਕੱਟੇ ਹੀ ਸੀ ਜਦੋਂ ਗਿਆ ਹਾਂ। ਫੇਰ ਹੀ ਉੱਥੇ ਜਾ ਕੇ ਇੱਦਾਂ ਤੇਰੇ ਮੇਰੇ ਵਰਗੇ ਗੱਲਾਂ ਕਰਦਾ ਵਾ ਇਹ, ਉਹ ਕਿਉਂ ਨਹੀਂ, ਮਤਲਬ ਵੀ ਹੈਂ ਇਹ ਵਾਹਿਗੁਰੂ ਨੇ ਉਹਨੂੰ ਜੋ ਦੱਸਿਆ ਉਹਨੇ ਸਤਿਗੁਰ ਨੇ, ਅਸੀਂ ਤੇ ਪੁੱਤ ਕੁਛ ਨਹੀਂ ਦੱਸ ਸਕਦੇ।
ਤੁਸੀਂ ਹੁਣ ਉਮੀਦ ਰੱਖਦੇ ਹੋ ਕਿ ਤੁਹਾਡਾ ਪੋਤਰਾ ਇਸ ਇਲੈਕਸ਼ਨ 'ਚ ਜਿੱਤ ਕੇ ਬਾਹਰ ਆ ਜਾਏਗਾ?
ਉਹ ਤਾਂ ਹੁਣ ਅਕਾਲ ਪੁਰਖ ਦੇ ਹੱਥ ਹੀ ਆ ਨਾ, ਜਿਤਾਉਣਾ ਵੀ ਉਹਨੇ ਆ ਤੇ ਲਿਆਉਣਾ ਵੀ ਉਹਨੇ। ਨਾ ਹੀ ਜਿਤਾ ਹੀ ਸਕਦੇ ਹਾਂ ਤੇ ਨਾ ਹੀ ਲਿਆ ਹੀ ਸਕਦੇ ਹਾਂ, ਉਹਦੀ ਕਰਨੀ ਆ, ਜੋ ਉਹਨੂੰ ਚੰਗਾ ਲੱਗਾ ਉਹਨੇ ਕਰਨਾ। ਅਸੀਂ ਤੇ ਇਹੋ ਬੇਨਤੀ ਕਰਦੇ ਵੀ ਸਾਡਾ ਪੁੱਤ ਬਾਹਰ ਆ ਜਾਏ, ਹੋਰ ਇਹਨੂੰ ਵੱਡੀ ਕੀ ਹੋ ਸਕਦੀ। ਅਸੀਂ ਤੇ ਸੰਤਾਂ ਦਾ ਧੰਨਵਾਦ ਕਰਦੇ ਹਾਂ, ਇਸ ਸੰਗਤ ਨੇ ਜਿਹਨੇ ਸਾਥ ਦਿੱਤਾ, ਜਿਹਨੇ ਇਹ ਰਾਹ ਦੱਸਿਆ, ਉਹ ਸਤਿਗੁਰ ਨੇ ਦੱਸਿਆ। ਆ ਬੰਦਾ ਨਹੀਂ ਕੋਈ, ਅਸੀਂ ਥੋੜ੍ਹਾ ਕਰ ਸਕਦੇ ਸਾਂ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਜਨਤਾ ਦੇ ਵਿੱਚ ਵਸਿਆ ਤੇ ਜਨਤਾ ਨੇ।
ਤੁਹਾਡੀ ਬਹੁਤ ਉਮਰ ਹੋ ਗਈ, ਤੁਸੀਂ ਬੜੀ ਵਾਰ vote ਪਾਈ ਹੋਣੀ ਹੈ, ਮੁੱਦਿਆਂ ਨੂੰ ਲੈ ਕੇ ਪਾਈ ਹੋਣੀ ਵੀ ਲੋਕਾਂ ਦਾ ਭਲਾ ਹੋਵੇ, ਸਰਕਾਰਾਂ ਲੋਕਾਂ ਦਾ ਭਲਾ ਕਰਨ। ਇਸ ਵਾਰ ਜਿਹੜੀ ਤੁਸੀਂ vote ਪਾਈ ਹੈ ਤਾਂ ਤੁਹਾਡੇ ਮਨ ਦੇ ਵਿੱਚ ਖਿਆਲ ਕੀ ਸੀ, ਕੀ ਸੋਚ ਕੇ ਪਾਈ?
ਇਹ ਪੁੱਤ ਅਸੀਂ ਸੋਚ ਕੇ ਪਾਈ ਵੀ ਸੇਵਾ ਕਰਾਂਗੇ ਸਤਿਗੁਰੂ, ਜੋ ਪਿੱਛੇ ਵੀ ਕੀਤੀ ਹੈ ਨਾ, ਸੇਵਾ ਹੀ ਕੀਤੀ ਪੁੱਤ। ਮੈਂ ਤੇ ਜਿਉਂ ਇਸ ਨਗਰ 'ਚ ਆਈ, ਮੈਂ ਤੇ ਸੇਵਾ ਹੀ ਕਰਦੀ ਰਹੀ। ਮੈਂ ਕਿਸੇ ਗਰੀਬ ਦਾ ਸਾਥ ਨਹੀਂ ਛੱਡਿਆ, ਕਿਸੇ ਦੀ ਮੈਂ ਵਿਆਹ ਸ਼ਾਦੀ ਦਾ, ਕਿਸੇ ਧੀ ਪੁੱਤ ਦਾ ਮੈਂ ਜਿੰਨਾ ਵੀ ਸਰਦਾ ਰਿਹਾ ਮੇਰੇ ਕੋਲ ਤੇਲ ਫੁੱਲ ਮੈਂ ਦੇ ਕੇ ਆਉਂਦੀ ਰਹੀ। ਤੇ ਗਾਂਹ ਵੀ ਮੇਰੇ ਪੁੱਤਾਂ ਸਰਪੰਚੀ ਕੀਤੀ, ਮੇਰੇ ਪੁੱਤ ਵਰਗੀ ਕਿਨੇ ਕੀਤੀ ਨਹੀਂ ਕਿਤੇ। Punjab ਮੇਰੀ ਆਈ ਨੂੰ ਕਈ ਸਰਪੰਚ ਬਣੇ। ਜੋ ਕੁਛ ਮੇਰੇ ਪੁੱਤ ਨੇ ਕੀਤਾ ਤੇ ਉਹ ਕੁਛ ਅਸੀਂ ਗਾਂਹ ਵੀ ਇੱਦਾਂ ਹੀ ਕਰਾਂਗੇ, ਸੇਵਾ ਹੀ ਕਰਾਂਗੇ ਸੰਗਤ ਦੀ।
ਜੀ ਬਿਲਕੁਲ ਬਿਲਕੁਲ। ਸੋ ਮਾਤਾ ਜੀ vote ਦਾ ਅਧਿਕਾਰ ਜਿਹੜਾ ਹੈਗਾ ਵਰਤ ਕੇ ਉਹ ਆਏ ਹੈ।
ਤੇ ਬੜਾ ਉਤਸ਼ਾਹ ਇਸ ਪਿੰਡ ਦੇ ਵਿੱਚ ਦੇਖਣ ਦੇ ਲਈ ਮਿਲਿਆ। ਦੱਸਿਆ ਜਾ ਰਿਹਾ ਕਿ 5 ਵਜੇ ਤੋਂ ਲਾਈਨਾਂ ਇੱਥੇ ਲੱਗ ਚੁੱਕੀਆਂ ਸੀ ਵੋਟਾਂ ਪਾਉਣ ਦੇ ਲਈ ਤੇ ਇਹ ਵੀ ਦਾਅਵੇ ਇੱਥੇ ਦੇ ਲੋਕਾਂ ਵੱਲੋਂ ਕੀਤੇ ਜਾ ਰਹੇ ਆ ਕਿ 100% ਹੀ vote ਇਹ ਪਿੰਡ ਪਾਵੇਗਾ। ਹਾਲਾਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਜੇ ਦਾਅਵੇ ਕੀਤੇ ਜਾਂਦੇ ਤਾਂ 80% vote ਦੇ ਕੀਤੇ ਜਾਂਦੇ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ 80% vote ਪਾਉਣ ਲੋਕੀ ਆ ਕੇ। ਪਰ ਇਸ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੋਕ ਸਵੇਰ ਤੋਂ ਹੀ ਤਿਆਰ ਹੋ ਕੇ 5 ਵਜੇ ਤੋਂ ਲੰਮੀਆਂ ਲਾਈਨਾਂ ਲਾ ਕੇ ਖੜੇ ਆ ਕਿ vote ਜ਼ਰੂਰ ਪਾਉਣੀ ਹੈ। ਕੁਝ ਕੁ ਲੋਕ ਇੱਥੇ ਅਜਿਹੇ ਵੀ ਮਿਲੇ ਜੋ ਵਿਦੇਸ਼ਾਂ ਤੋਂ vote ਪਾਉਣ ਦੇ ਲਈ ਆਏ ਤੇ ਆਪਣੀਆਂ ਦੂਰ ਦਰੇਡੇ ਦੀਆਂ ਨੌਕਰੀਆਂ ਤੋਂ ਛੁੱਟੀ ਲੈ ਕੇ ਵੀ ਇਸ ਥਾਂ ਦੇ ਉੱਤੇ vote ਪਾਉਣ ਦੇ ਲਈ ਆਏ ਆ। ਪਰ ਭਾਈ amritpal singh ਹੋਰਾਂ ਦੀ ਦਾਦੀ ਜੀ ਦੇ ਨਾਲ ਜੋ ਤੁਹਾਡੀ ਗੱਲਬਾਤ ਕਰਵਾਈ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.